Hoshiarpur ਦੇ TandaUdmur ਦੇ ਵਿੱਚ ਧੁੱਸੀ ਬੰਨ੍ਹ ਟੁੱਟਣ ਦਾ ਖਤਰਾ ਬਣ ਗਿਆ ਹੈ। ਪਿੰਡ ਰੜਾ ਮੰਡ ਨਜ਼ਦੀਕ ਟੁੱਟ ਸਕਦਾ ਹੈ ਧੁੱਸੀ ਬੰਨ੍ਹ। ਪਾਣੀ ਦਾ ਪੱਧਰ ਵਧਣ ਦੇ ਕਾਰਨ ਧੱਸ ਰਹੇ ਨੇ ਬੰਨ੍ਹ ਦੇ ਕੰਢੇ। ਜੇਕਰ ਬੰਨ੍ਹ ਟੁੱਟਦਾ ਹੈ ਤਾਂ ਕਈ ਪਿੰਡ ਪਾਣੀ ਦੀ ਲਪੇਟ ਦੇ ਵਿੱਚ ਆਉਣਗੇ। ਤਾਂ ਤੁਸੀਂ ਫਿਕਰ ਤਾਂ ਵੇਖ ਹੀ ਸਕਦੇ ਹੋ ਇਹਨਾਂ ਤਸਵੀਰਾਂ 'ਚ ਪਿੰਡਾਂ ਦੇ ਲੋਕਾਂ ਦੀ ਕਿ ਫਿਲਹਾਲ ਕਿਵੇਂ ਫਿਕਰਮੰਦ ਨੇ ਲੋਕ। ਬੰਨਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਪਿੰਡਾਂ ਦੇ ਉੱਤੇ ਪਾਣੀ ਦੀ ਮਾਰ ਨਾ ਪੈ ਸਕੇ।
ਹਿਮਾਚਲ ਅਤੇ ਪੰਜਾਬ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਜੇਕਰ ਗੱਲ ਕਰੀਏ ਤਾਂ ਇਸ ਵੇਲੇ ਬਿਆਸਾ ਨਦੀ ਜਿਹੜੀ ਹੈਗੀ ਹੈ ਪੂਰੇ ਉਫਾਨ ਤੇ ਹੈ ਤੇ ਬਿਆਸ ਦਰਿਆ ਦੇ ਨੇੜਲੇ ਲੱਗਦੇ ਪਿੰਡਾਂ ਦੇ ਵਿੱਚ ਬਿਲਕੁਲ ਹੜ੍ਹ ਆਇਆ ਹੋਇਆ ਹੈ। ਜੇਕਰ ਗੱਲ ਕਰੀਏ ਤੇ ਅੱਜ ਅਸੀਂ ਖੜੇ ਹਾਂ ਟਾਂਡਾ ਹਲਕੇ ਦੇ ਮੰਡ ਰੜਾ ਦੇ ਬਿਲਕੁਲ ਬਿਆਸਾ ਪੁਲ ਦੇ ਉੱਪਰ, ਜਿੱਥੇ ਕਿ ਨਾਲ ਲੱਗਦੀ ਧੁੱਸੀ ਬੰਨ੍ਹ ਜਿਹੜੀ ਹੈਗੀ ਟੁੱਟਣ ਦੇ ਕਗਾਰ ਤੇ ਹੈ। ਬਿਲਕੁਲ ਅਸੀਂ ਕਹਿ ਸਕਦੇ ਨਾਜ਼ੁਕ ਸਥਿਤੀ ਦੇ ਵਿੱਚ ਹੈ ਤੇ ਉਸੇ ਧੁੱਸੀ ਨੂੰ ਕੰਪਲੀਟ ਕਰਨ ਲਈ ਤੇ ਧੁੱਸੀ ਨਾ ਟੁੱਟੇ ਉਹਦੇ ਵਾਸਤੇ ਆ ਸਪੈਸ਼ਲੀ ਟੀਮਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਹੋਮਗਾਰਡ ਤੇ ਸਿਵਲ ਡਿਫੈਂਸ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਮੰਗਾਈਆਂ ਗਈਆਂ। ਮੈਂ ਗੱਲ ਕਰਾਂਗਾ ਸਭ ਤੋਂ ਪਹਿਲਾਂ ਸਾਡੇ ਨਾਲ ਸਿਵਲ ਡਿਫੈਂਸ ਦੇ ਇੰਚਾਰਜ ਹੈਗੇ ਨੇ, ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ ਹੋ ਜੀ।
ਮੈਂ Pramod Sharma, Deputy Chief Warden Civil Defence. ਔਰ ਸਾਨੂੰ ਜਦੋਂ ਮਾਣਯੋਗ ਡਿਪਟੀ ਕਮਿਸ਼ਨਰ ਜੀ, ਜੋ ਸਾਡੇ ਕੰਟਰੋਲਰ ਨੇ ਸਿਵਲ ਡਿਫੈਂਸ ਦੇ, ਔਰ ਸਾਡੇ ਪੰਜਾਬ ਹੋਮਗਾਰਡ ਦੇ ਡਿਸਟ੍ਰਿਕਟ ਕਮਾਂਡੈਂਟ ਰਵੇਲ ਸਿੰਘ ਸਰ, ਜਿਹੜੇ ਐਡੀਸ਼ਨਲ ਕੰਟਰੋਲਰ ਨੇ ਸਿਵਲ ਡਿਫੈਂਸ ਦੇ, ਤੇ ਸਾਡੇ ਕੰਪਨੀ ਕਮਾਂਡਰ ਸਾਡੇ ਨਾਲ ਪੰਜਾਬ ਹੋਮਗਾਰਡ ਦੇ ਸਾਡੇ ਨਾਲ ਦਵਿੰਦਰ ਸਿੰਘ ਸਰ ਔਰ ਸਮੂਹ ਟੀਮ ਜੋ ਹੈ ਪੰਜਾਬ ਹੋਮਗਾਰਡ ਦੀ ਔਰ ਸਿਵਲ ਡਿਫੈਂਸ ਦੀ, ਸਾਡੇ ਇੱਥੇ ਅੱਜ ਮਾਣਯੋਗ ਡਿਪਟੀ ਕਮਿਸ਼ਨਰ ਜੀ ਦੇ ਆਦੇਸ਼ਾਂ ਦੇ ਉੱਤੇ ਇੱਥੇ ਪਹੁੰਚੀ ਹੋਈ ਹੈ। ਔਰ ਜੋ ਸਾਡੀ ਆ ਯੈਲੋ ਡਰੈਸ ਦੇਖ ਰਹੇ ਆ, ਸਿਵਲ ਡਿਫੈਂਸ ਵਲੰਟੀਅਰਸ ਦੀ ਹੈ। ਉਹਦੇ ਨਾਲ ਜਿਹੜੀ ਔਰੇਂਜ ਤੁਸੀਂ ਡਰੈਸ ਦੇਖ ਰਹੇ ਆ, ਜਿਹਨਾਂ ਨੇ ਲਾਈਫ ਜੈਕਟ ਪਾਈਆਂ ਹੋਈਆਂ, ਇਹ ਸਾਡੇ ਪੰਜਾਬ ਹੋਮਗਾਰਡ ਦੇ ਜਵਾਨ ਨੇ ਜੋ ਰੈਸਕਿਊ ਐਕਸਪਰਟ ਨੇ। ਔਰ ਸਾਡੀਆਂ ਟੀਮਾਂ ਪ੍ਰਸ਼ਾਸਨ ਦੇ ਹਰ ਹਦਾਇਤਾਂ ਨੂੰ ਮੰਨਦੇ ਹੋਏ, ਹਰ ਹੁਕਮ ਨੂੰ ਮੰਨਦੇ ਹੋਏ 24 ਘੰਟੇ ਤਤਪਰ ਹੈ ਦੇਸ਼ ਦੀ ਸੇਵਾ ਲਈ, ਸਮਾਜ ਦੀ ਸੇਵਾ ਦੇ ਲਈ।
ਜਿਹੜੀ ਇਸ ਵੇਲੇ ਧੁੱਸੀ ਬੰਨ੍ਹ ਹੈਗਾ ਬਿਲਕੁਲ ਨਾਜ਼ੁਕ ਸਥਿਤੀ ਦੇ ਵਿੱਚ ਹੈਗਾ ਤੇ ਸਵੇਰ ਦੇ ਡਿਪਟੀ ਕਮਿਸ਼ਨਰ ਭਾਵੇਂ ਪੂਰ ਜ਼ੋਰ ਜਿਹੜਾ ਹੈਗਾ ਜ਼ੋਰ ਲਗਾ ਰਹੇ ਨੇ ਕਿ ਧੁੱਸੀ ਬੰਨ੍ਹ ਕਿਸ ਤਰ੍ਹਾਂ ਬਚਾਇਆ ਜਾ ਸਕੇ, ਤੇ ਉਸ ਦੇ ਨਾਲ ਨਾਲ ਜਿਹੜਾ ਹੈਗਾ ਕਾਫੀ ਹਰ ਇੱਕ ਮਹਿਕਮੇ ਨੂੰ ਜਿਹੜਾ ਹੈਗਾ ਤਲਬ ਕੀਤਾ ਹੋਇਆ। ਦੇਖੋ ਤੁਸੀਂ ਇੱਥੇ ਜਿਹੜੇ ਕਿਉਂਕਿ ਰੋਡ ਦੇ ਉੱਤੇ ਜਿਹੜੇ ਤੋੜੇ ਲੱਗੇ ਆ, ਇਹ ਤੋੜੇ ਸਾਰੇ ਧੁੱਸੀ ਬੰਨ੍ਹ ਨੂੰ ਠੀਕ ਕਰਨ ਵਾਸਤੇ ਜਾ ਰਹੇ ਆ। ਤੇ ਸਾਡੀਆਂ ਭੈਣਾਂ ਜਿਹੜੀਆਂ ਹੈਗੀਆਂ ਨਰੇਗਾ ਸਕੀਮ ਤਹਿਤ ਆਉਂਦੀਆਂ ਨੇ, ਉਹ ਵੀ ਸੇਵਾਵਾਂ ਆਪਣੀਆਂ ਨਿਭਾ ਰਹੀਆਂ ਨੇ। ਜੇ ਗੱਲ ਕਰੀਏ ਬੀਡੀਪੀਓ ਟਾਂਡਾ, ਉਹ ਵੀ ਆਪਣੀ ਟੀਮ ਲੈ ਕੇ ਪਹੁੰਚੇ ਹੋਏ ਨੇ। ਜੇਕਰ ਗੱਲ ਕਰੀਏ ਤਾਂ ਸਾਡੇ ਨਾਲ ਜਿਹੜੇ ਪੁਲਿਸ ਦੇ ਕਪਤਾਨ ਹੈਗੇ ਨੇ, ਉਹ ਵੀ ਆਪਣੀ ਪੂਰੀ ਫੋਰਸ ਲੈ ਕੇ ਪਹੁੰਚੇ ਹੋਏ ਨੇ। ਔਰ ਇਸ ਦੇ ਨਾਲ ਨਾਲ ਜੇਕਰ ਗੱਲ ਕਰੀਏ ਤੇ ਅਸੀਂ ਬਿਲਕੁਲ ਸਪੋਟ ਤੇ ਖੜੇ ਹਾਂ, ਜ਼ੀਰੋ ਗਰਾਊਂਡ ਤੇ ਖੜੇ ਹਾਂ। ਜ਼ੀਰੋ ਗਰਾਊਂਡ ਤੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਉਹ ਤਸਵੀਰਾਂ ਜਿਹੜੀਆਂ ਸਵੇਰ ਦੀਆਂ ਤੁਸੀਂ ਦੇਖੀਆਂ ਨੇ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਭਾਵੇਂ ਜ਼ੋਰ ਲਗਾਇਆ ਜਾ ਰਿਹਾ ਕਿਸ ਤਰ੍ਹਾਂ ਇਸ ਬੰਨ੍ਹ ਨੂੰ ਬਚਾਇਆ ਜਾ ਸਕੇ, ਪਰ ਹਾਲਤ ਜਿਹੜੀ ਹੈ ਇਸ ਵੇਲੇ ਧੁੱਸੀ ਬੰਨ੍ਹ ਦੀ ਨਾਜ਼ੁਕ ਬਣੀ ਹੋਈ ਹੈ। ਜੇਕਰ ਇਹ ਬੰਨ੍ਹ ਟੁੱਟ ਜਾਂਦਾ ਤੇ ਕਰੀਬ ਅੱਧਾ ਦਰਜਨ ਪਿੰਡਾਂ ਨੂੰ ਇਸ ਪਾਣੀ ਦਾ ਨੁਕਸਾਨ ਹੋ ਸਕਦਾ ਹੈ। ਕੈਮਰਾਮੈਨ ਲਕਸ਼ਮੀ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.